ਫੈਸਲੇ ਆ ਰਹੇ, ਪੰਜਾਬ ਰਾਜ ਬਿਜਲੀ ਬੋਰਡ ਵੇਚਿਆ ਜਾ ਰਿਹਾ, ਭਾਰਤ ਅਮਰੀਕਾ ਸਮਝੌਤਾ ਲਾਗੂ ਹੋ ਰਿਹਾ ਹੈਗਾ, ਸੀਡ ਐਕਟ ਸਾਡੇ ਖਿਲਾਫ ਲਿਆਂਦਾ ਜਾ ਰਿਹਾ, ਵਨ ਨੇਸ਼ਨ ਵਨ ਰਜਿਸਟਰੀ ਸਾਡੇ ਤੇ ਥੋਪੀ ਜਾ ਰਹੀ ਆ। ਫਿਰ ਭਾਈ ਮਰਦਾ ਕੀ ਨਹੀਂ ਕਰਦਾ, ਸਾਨੂੰ ਮਜਬੂਰੀ ਵਸ ਰੇਲਾਂ ਤੇ ਜਾਣਾ ਪੈਣਾ, ਅਸੀਂ ਨਹੀਂ ਜਾਣਾ ਚਾਹੁੰਦੇ। ਸਰਕਾਰ ਫਿਰ ਜੇ ਜ਼ਬਰ ਕਰਦੀ ਆ ਤੇ ਮਹੀਨੇ ਤਾਂ ਭਗਵੰਤ ਮਾਨ ਜੀ 12 ਰਹਿ ਗਏ, ਫਿਰ ਸਾਡੀਆਂ ਜੁੱਤੀਆਂ ਚੱਟਣੀਆਂ, ਵੋਟਾਂ ਲੈਣ ਆਉਣਾ, ਫਿਰ ਲੋਕ ਜਵਾਬ ਦੇ ਦੇਣਗੇ ਇਸ ਗੱਲ ਦਾ। ਜੇ ਲੋਕਾਂ ਨੂੰ ਕੁੱਟ ਕੇ ਮਾਰ ਕੇ ਜੇ ਰਾਜ ਕਰਨ ਦੀ ਭਗਵੰਤ ਮਾਨ ਸਰਕਾਰ ਸੋਚਦੀ ਆ, ਉਹਨਾਂ ਦੀ ਮਰਜ਼ੀ ਦਾ ਸਵਾਲ ਆ। ਅਸੀਂ ਨਾ ਚਾਹੁੰਦਿਆਂ ਹੋਇਆਂ ਸਾਨੂੰ ਰੇਲ ਰੋਕੋ ਦਾ ਐਲਾਨ ਕਰਨਾ ਪੈ ਰਿਹਾ ਵੀ ਸਰਕਾਰ ਨੇ ਉਦਾਂ ਸੁਣਨੀ ਨਹੀਂ ਹੈ। ਜੇ ਸਰਕਾਰ ਸੁਣ ਲਵੇ ਤਾਂ ਇਹ ਰੇਲ ਰੋਕੋ ਟਾਲਿਆ ਜਾ ਸਕਦਾ।
ਗਿੱਲ ਸਾਹਿਬ, ਜਿਵੇਂ ਤੁਸੀਂ ਰੇਲ ਰੋਕੋ ਦਾ ਜ਼ਿਕਰ ਕਰਦੇ ਹੋ, ਫਿਰ ਜਿਹੜੀ ਹੈਗੀ ਹੈ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਸ ਨੇ, ਉਸ ਦੇ ਉੱਤੇ ਕਿਉਂ ਨਹੀਂ ਵਿਰੋਧ ਕਰਦੇ? ਦੂਸਰੀ ਚੀਜ਼, ਜਿਵੇਂ ਪਿਛਲੇ ਤੁਸੀਂ ਇਹ ਐਲਾਨ ਐਸਕੇਐਮ ਵੱਲੋਂ ਵੀ ਕੀਤਾ ਗਿਆ ਸੀਗਾ ਕਿ ਅਸੀਂ ਜਿਹੜੇ ਆਮ ਆਦਮੀ ਪਾਰਟੀ ਔਰ ਬੀਜੇਪੀ ਵਾਲੇ ਪਿੰਡ ਦੇ ਵਿੱਚ ਨਹੀਂ ਵੜਨ ਦਿੰਦੇ, ਅਸੀਂ ਪਿੰਡ ਦੇ ਲਾਗੋਂ ਲੰਘਣ ਨਹੀਂ ਦੇਵਾਂਗੇ। ਕੁਝ ਉਸ ਤਰੀਕੇ ਦੀ ਰਣਨੀਤੀ, ਕੋਈ ਉਸ ਤਰੀਕੇ ਦੀ ਰੂਪਰੇਖਾ ਨਹੀਂ ਬਣਾਈ ਗਈ?
ਦੇਖੋ, ਇਸ ਤਰ੍ਹਾਂ ਦੀ ਰਣਨੀਤੀ ਤਾਂ ਪਹਿਲਾਂ ਤੋਂ, ਜਦੋਂ ਤੋਂ ਸ਼ੰਭੂ ਮੋਰਚੇ ਨੂੰ ਉਠਾਇਆ ਗਿਆ ਸੀ, ਉਦੋਂ ਤੋਂ ਲੈ ਕੇ ਬਣੀ ਹੋਈ ਹੈ। ਜਿੱਥੇ ਜਿੱਥੇ ਵੀ ਇਹਨਾਂ ਦੇ ਮੰਤਰੀ ਜਾਂ ਐਮਐਲਏ ਜਾਂਦੇ ਆ, ਜਿੰਨੀ ਕੁ ਸਮਰੱਥਾ ਦੇ ਮੁਤਾਬਕ ਉੱਥੇ ਸੰਗਠਨਾਂ ਦਾ ਕੰਮਕਾਰ, ਜਿਸ ਤਰ੍ਹਾਂ ਦਾ ਲੋਕਾਂ ਦੇ ਵਿੱਚ ਬੋਲਬਾਲਾ ਹੈ, ਉਹਨਾਂ ਦਾ ਵਿਰੋਧ ਕੀਤਾ ਜਾਂਦਾ ਹੈ। ਇਹ ਇਸ ਤਰ੍ਹਾਂ ਦਾ ਸੰਕੇਤ ਤੁਹਾਨੂੰ ਪੰਜਾਬ ਦੇ ਵਿੱਚੋਂ ਮਿਲਿਆ ਵੀ ਹੋਣਾ, ਗ੍ਰਿਫਤਾਰੀਆਂ ਵੀ ਹੁੰਦੀਆਂ ਰਹੀਆਂ ਨੇ। ਪਿਛਲੇ ਦਿਨਾਂ ਦੇ ਵਿੱਚ ਨਗੋਲ ਪਿੰਡ ਦੇ ਵਿੱਚ ਇਸ ਇਲਾਕੇ ਦੇ ਸੰਗਰੂਰ ਦੇ ਪਿੰਡਾਂ ਦਾ ਦੌਰਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਦੇ ਵੱਲੋਂ ਰੱਖਿਆ ਗਿਆ ਸੀ। ਉਦੋਂ ਇੱਕ ਦਿਨ ਪਹਿਲਾਂ ਰੇਲਾਂ ਵਾਲੇ ਮਸਲੇ ਤੇ ਗ੍ਰਿਫਤਾਰੀਆਂ ਹੋਈਆਂ ਸੀ, ਤਕਰੀਬਨ ਉਹ ਦੌਰਾ ਪਿੰਡਾਂ ਦਾ ਰੱਦ ਕਰਨਾ ਪਿਆ। ਇਸ ਤਰ੍ਹਾਂ ਇਹ ਜਾਰੀ ਰਹੇਗਾ, ਪਰ ਅਗਲੇ ਪ੍ਰੋਗਰਾਮਾਂ ਨੂੰ ਮੁੱਖ ਰੱਖਦੇ ਹੋਏ ਤਿਆਰੀ ਮੇਨ ਉਸ ਨੂੰ ਕੇਂਦਰ ਬਿੰਦੂ ਬਣਾ ਕੇ ਕੀਤੀ ਜਾਏਗੀ।
ਸਰ, ਜਿਹੜੇ ਜਿੰਨੇ ਵੀ ਚਾਹੇ ਐਸਕੇਐਮ ਹੈ, ਕੇਐਮਐਮ ਹੈ ਜਾਂ ਐਸਕੇਐਮ ਨਾਨ ਪੋਲੀਟੀਕਲ ਹੈ, ਜਦੋਂ ਤੁਸੀਂ ਅੰਦੋਲਨ ਵਿੱਢਦੇ ਹੋ, ਵਿੱਚ ਜਿਹੜਾ ਇੱਕ ਰਾਤ ਪਹਿਲਾਂ ਹੀ ਤੁਹਾਨੂੰ ਚੁੱਕ ਲੈਂਦੇ ਜਾਂ ਹਾਊਸ ਅਰੈਸਟ ਕਰ ਦਿੰਦੇ ਆ, ਫਿਰ ਜਾਂ ਉਹ ਇੱਕ ਮਤਲਬ ਲੋਕਾਂ ਦੇ ਵਿੱਚ ਉਹ ਚੀਜ਼ ਆਪਣਾ ਨਜ਼ਰੀਆ ਦੱਸਣ ਦੀ ਲੋੜ ਹੈ ਵੀ ਅਸੀਂ ਸਾਨੂੰ ਗ੍ਰਿਫਤਾਰ ਕਰ ਲਈਏ, ਅਸੀਂ ਕੁਝ ਨਹੀਂ ਕਰ ਸਕਦੇ, ਜਾਂ ਕਿਉਂਕਿ ਉਹਨੇ ਇੱਕ ਵਾਰ ਨਹੀਂ, ਲਗਭਗ ਹਰੇਕ ਵਾਰ ਹੀ ਇਸ ਤਰ੍ਹਾਂ ਹੁੰਦਾ, ਜਾਂ ਕਿਸਾਨ ਉਸ ਤਰੀਕੇ ਨਾਲ ਬਹਿ ਜਾਂਦੇ ਵੀ ਕੋਈ ਨਹੀਂ, ਹੁਣ ਗ੍ਰਿਫਤਾਰ ਕਰ ਲਿਆ, ਲੋਕਾਂ ਦੇ ਅੱਖਾਂ 'ਚ ਚੰਗੇ ਹੋ ਗਏ, that's it.
ਸਭ ਤੋਂ ਪਹਿਲੀ ਤਾਂ ਗੱਲ ਇਹ ਸਾਫ਼ ਹੀ ਹੈ ਵੀ ਪੁਲਿਸ ਘਰਾਂ ਦੇ ਅੰਦਰ ਛਾਪੇ ਮਾਰ ਕੇ ਗ੍ਰਿਫਤਾਰ ਕਿਹਨਾਂ ਨੂੰ ਕਰਦੀ ਹੈ? ਜਿਨ੍ਹਾਂ ਤੋਂ ਸਰਕਾਰ ਨੂੰ ਖਤਰਾ ਹੁੰਦਾ ਹੈ, ਨਹੀਂ ਤਾਂ ਉਹ ਗੱਤੇ ਦੇ ਬੈਰੀਕੇਡ ਲਾ ਕੇ ਰੋਕ ਲੈਂਦੇ ਆ। ਪਹਿਲੀ ਗੱਲ ਤਾਂ ਇਹ ਸਾਫ਼ ਹੈ। ਦੂਜੀ ਗੱਲ ਇਹ ਹੈ ਵੀ ਇੰਨੀਆਂ ਰੋਕਾਂ ਦੇ ਬਾਵਜੂਦ ਵੀ 5 ਤਰੀਕ ਵਾਲਾ ਪ੍ਰੋਗਰਾਮ ਤੁਸੀਂ ਅੱਖੀਂ ਦੇਖਿਆ ਕਿ ਉਹ ਪ੍ਰੋਗਰਾਮ ਸਫਲ ਰਿਹਾ ਸੀ, ਉਹਨੂੰ ਸਫਲ ਮੰਨਿਆ, ਕਿਉਂਕਿ ਇੰਨੀ ਵੱਡੀਆਂ ਧਾੜਾਂ ਪੰਜਾਬ ਦੇ ਵਿੱਚ ਪੁਲਿਸ ਦੀਆਂ, ਜਿੱਥੇ ਇਕਾਈ ਪ੍ਰਧਾਨਾਂ ਤੋਂ ਵਰਕਰਾਂ ਤੱਕ ਘਰਾਂ ਤੱਕ ਛਾਪੇਮਾਰੀ ਹੋਵੇ ਤੇ ਹਰ ਘਰ ਦੇ ਅੰਦਰ ਫਰੋਲਾ ਫਰਾਲੀ ਉਹਨਾਂ ਦੀਆਂ ਅਲਮਾਰੀਆਂ ਤੱਕ ਕਿਸਾਨ ਆਗੂਆਂ ਦੀ ਕੀਤੀ ਹੋਵੇ, ਤਾਂ ਉੱਥੇ ਫਿਰ ਇਹਨੂੰ ਐ ਨਹੀਂ ਕਹਿ ਸਕਦੇ ਵੀ ਇਹ ਰਲਗੱਡ ਪ੍ਰੋਗਰਾਮ ਸੀ। ਉਹਨੂੰ ਕਹਿ ਸਕਦੇ ਹਾਂ ਵੀ ਸਰਕਾਰ ਨੂੰ ਚੁਣੌਤੀ ਦੇਣ ਵਾਲਾ ਪ੍ਰੋਗਰਾਮ ਸੀ।